ਸਤਿ ਸ਼੍ਰੀ ਅਕਾਲ ਦੋਸਤੋ, ਲਓ ਤੁਹਾਨੂੰ ਦਿਖਾਉਣੇ ਅੱਜ ਜੋ ਜਗਦੀਪ ਕੰਬੋਜ ਗੋਲਡੀ ਐਮਐਲਏ ਹਲਕਾ ਜਲਾਲਾਬਾਦ ਨੇ ਅੱਜ ਬਹੁਤ ਵਧੀਆ ਕੰਮ ਕੀਤਾ, ਜੋ ਸ਼ਲਾਘਾਯੋਗ ਹੈ। ਇਲੈਕਟ੍ਰਿਕ ਅੰਗਹੀਨਾਂ ਨੂੰ ਇਲੈਕਟ੍ਰਿਕ ਸਾਈਕਲ ਵੰਡੇ ਗਏ, ਜੋ ਬਹੁਤ ਵਧੀਆ। ਅੱਗੇ ਪਿੱਛੇ ਆਪਦਾ 40 ਕਿਲੋਮੀਟਰ ਦੇ ਘੇਰੇ 'ਚ ਕਿਤੇ ਵੀ ਬੰਦਾ ਜਾ ਸਕਦਾ। ਵੀਲ ਚੇਅਰ ਦਿੱਤੀਆਂ ਗਈਆਂ, ਬਹੁਤ ਜ਼ਿਆਦਾ ਤਾਦਾਦ 'ਚ ਸੀ, ਅਤੇ ਉਹਦੇ ਨਾਲ ਹੀ ਹੈਂਡ ਸਾਈਕਲ ਜਿਹੜੇ ਹੱਥਾਂ ਨਾਲ ਚਲਾਏ ਜਾਂਦੇ ਆ, ਉਹ ਸਾਈਕਲ ਅਨੇਕਾਂ ਹੀ ਦਿੱਤੇ ਗਏ। ਉਸ ਤੋਂ ਇਲਾਵਾ ਖੁੰਡੀਆਂ ਸੀ, ਕੰਨਾਂ 'ਚ ਲਾਉਣ ਵਾਲੀਆਂ ਮਸ਼ੀਨਾਂ ਸੀ, ਅਤੇ ਜਿਹਦੀ ਅੰਗਹੀਣ ਲੱਤ ਵੱਢੀ ਆ, ਉਹਦਾ ਮੇਚਾ ਲੈ ਕੇ ਉਸ ਤਰ੍ਹਾਂ ਦੀ ਲੱਤ ਬਣਾ ਕੇ ਉਹਦੇ ਲਾਈ ਗਏ, ਪੈਰ ਲਾਏ ਗਏ। ਜਿਹੜਾ ਕੋਈ ਪੋਲੀਆ ਵਾਲਾ ਸੀ, ਉਹਦੇ ਵੈਸੇ ਉਸ ਤਰ੍ਹਾਂ ਦੀ ਲੱਤ ਬਣਾ ਕੇ ਉਹਦੇ ਲਾਈ ਗਈ, ਸਕੰਜੇ ਵਾਂਗੂ ਪੈਰ ਲਾਇਆ ਗਿਆ। ਦੇਖੋ, ਬਹੁਤ ਵਧੀਆ ਸੋਹਣਾ ਉਪਰਾਲਾ ਸੀ, ਜੋ ਕਿ ਸ਼ਲਾਘਾਯੋਗ ਸੀ। ਕਈ ਪਿੰਡਾਂ 'ਚ ਤਾਂ ਮੇਰੇ ਹਿਸਾਬ ਨਾਲ ਮੇਰੇ ਪਿੰਡ 'ਚ ਹੀ ਨਹੀਂ ਪਤਾ ਹੋਣਾ ਕਈਆਂ ਨੂੰ, ਜੋ ਕਿ ਇਸ ਸਕੀਮ ਤੋਂ ਵਾਂਝੇ ਰਹਿ ਗਏ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।